ਰਹੇ ਮਹਾਰਾਜ ਦੇ ਸੱਜਦੇ ਦੀਵਾਨ ਰਹੇ ਗੁਰੂ ਮਹਾਰਾਜ ਦੇ ਸੱਜਦੇ ਦੀਵਾਨ ਰਹੇ ਗੁਰੂ ਮਹਾਰਾਜ ਦੇ ਅੜੇ ਸੋ।
ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਦੁਖ ਭੰਜਨ ਤੇਰਾ ਨਾਮ ਮਿਸ਼ਨ ਵੱਲੋਂ ਸਮਰਾਲਾ ਚੌਂਕ ਤੋਂ ਇਹ ਨਗਰ ਕੀਰਤਨ ਹਰ ਸਾਲ ਆਰੰਭ ਹੁੰਦੇ ਆ। ਸਮਰਾਲਾ ਚੌਂਕ ਦੇ ਕੋਲ ਸ਼ਿਵਾਜੀ ਨਗਰ ਗਲੀ ਨੰਬਰ ਗਿਆਰਾਂ, ਇਸ ਸਥਾਨ 'ਤੇ ਹਰ ਸਾਲ ਨਗਰ ਕੀਰਤਨ ਹੁੰਦੇ ਆ। ਸੰਗਤਾਂ ਦੂਰੋਂ ਨੇੜਿਓਂ ਚੱਲ ਕੇ ਸ਼ਮੂਲੀਅਤ ਕਰਦੀਆਂ ਨੇ। ਔਰ ਦੂਸਰੇ ਦਿਨ ਜਿਵੇਂ ਕਿ ਅੱਜ ਸ਼ੁੱਕਰਵਾਰ ਦਾ ਦਿਨ ਹੈ, ਨਗਰ ਕੀਰਤਨ ਹੋਇਆ, ਕੱਲ੍ਹ ਸ਼ਨੀਵਾਰ ਹੈ, ਕੱਲ੍ਹ ਗੁਰਮਤਿ ਸਮਾਗਮ ਹੋਣਗੇ ਸ਼ਾਮੀ ਛੇ ਵਜੇ ਤੋਂ ਸਾਢੇ ਗਿਆਰਾਂ ਵਜੇ ਤੱਕ। ਇਹ ਦੋਨੋਂ ਦਿਨ ਸਮਾਗਮ ਹਰ ਸਾਲ ਹੁੰਦੇ ਹੈ ਔਰ ਬਹੁਤ ਸਾਰੀਆਂ ਸੰਗਤਾਂ ਗੁਰੂ ਦੀ ਬਾਣੀ ਨਾਮ ਨਾਲ ਜੁੜ ਕੇ ਲਾਹਾ ਲੈਂਦੀਆਂ ਔਰ ਸ਼ਮੂਲੀਅਤ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ। ਗੁਰੂ ਕਾ ਲੰਗਰ ਜਿਹੜਾ ਹੈ ਉਹ ਸਮਾਗਮ ਦੇ ਦੌਰਾਨ ਚੱਲਦਾ ਹੈ। ਉਸ ਤੋਂ ਇਲਾਵਾ ਐਤਵਾਰ ਵਾਲੇ ਦਿਨ ਸੰਗਤਾਂ ਦਾ ਸਮਾਗਮ ਹੁੰਦਾ ਹੈ ਔਰ ਸਮਾਗਮ ਵਾਲੇ ਦਿਨ ਵੀ ਲੰਗਰ ਚੱਲਦੇ ਰਹਿੰਦੇ।
ਲੋਕਾਂ ਨੂੰ ਕੀ ਸੰਦੇਸ਼ ਦੋਗੇ, ਭਾਈਚਾਰੇ ਨੂੰ ਕੀ ਕਹਿਣਾ ਚਾਹੋਗੇ?
ਸੰਦੇਸ਼ ਅੱਜ ਦੇ ਮਾਹੌਲ ਦੇ ਮੁਤਾਬਕ ਸੰਦੇਸ਼ ਕਿ ਸਭ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ, ਪਿਆਰ ਨਾਲ ਰਹਿਣਾ ਚਾਹੀਦਾ, ਸਰਬੱਤ ਦੇ ਭਲੇ ਵਿੱਚ ਰਹਿਣਾ ਚਾਹੀਦਾ, ਜਿਹੜਾ ਸਾਡੇ ਚੋਂ ਨਿਕਲਦਾ ਜਾ ਰਿਹਾ। ਇਸ ਲਈ ਗੁਰਬਾਣੀ ਸਿਖਾਉਂਦੀ ਹੈ ਕਿ ਅਸੀਂ ਨਾਮ ਨਾਲ ਜੁੜੀਏ, ਸੇਵਾ ਨਾਲ ਜੁੜੀਏ ਅਤੇ ਸੱਚ ਨਾਲ ਜੁੜੀਏ। ਇਹਦੇ ਨਾਲ ਸਾਡਾ ਜੀਵਨ ਸਫਲਾ ਹੋਣਾ।
ਕਿੱਥੋਂ ਚਾਲੂ ਹੋਇਆ ਸੀ, ਅੱਜ ਕਿੱਥੇ ਜਾ ਕੇ ਖਤਮ ਹੋਇਆ?
ਇਹ ਨਗਰ ਕੀਰਤਨ ਸ਼ੁਰੂ ਹੋਇਆ ਜੀ ਸਮਰਾਲਾ ਚੌਂਕ ਦੇ ਕੋਲੋਂ ਗਲੀ ਨੰਬਰ ਗਿਆਰਾਂ ਸ਼ਿਵਾਜੀ ਨਗਰ ਤੋਂ, ਫਿਰ ਉਸ ਤੋਂ ਬਾਅਦ ਸ਼ਿੰਗਾਰ ਸਿਨੇਮਾ ਰੋਡ, ਬਾਬਾ ਥਾਨ ਸਿੰਘ ਚੌਂਕ, ਛੇਵੀਂ ਪਾਤਸ਼ਾਹੀ ਗੁਰਦੁਆਰਾ, ਉੱਥੋਂ ਹੁੰਦਾ ਹੋਇਆ ਰਾਮਨਗਰ, ਹਰਗੋਬਿੰਦ ਨਗਰ ਤੋਂ ਵਾਪਸੀ ਗੁਰਦੁਆਰਾ ਸਾਹਿਬ ਸਮਾਪਤੀ ਹੋਈ।
ਕੀ ਨਾਮ ਹੈ, ਕੀ ਕਹਿਣਾ ਚਾਹੋਗੇ ਅੱਜ ਗੁਰਦੁਆਰਾ ਸਾਹਿਬ ਦਾ ਜਿਹੜਾ?
ਸੇਵਾ ਸਿਮਰਨ ਨਾਲ ਸੰਗਤ ਜੁੜੇ,
ਸੇਵਾ ਸਿੰਘ ਸਿਮਰਨ ਨਾਲ ਸੰਗਤ ਨੂੰ ਜੁ- ਜੁੜਨਾ ਚਾਹੀਦਾ ਅਤੇ ਇਸ ਸਥਾਨ 'ਤੇ ਅਸੀਂ ਬਹੁਤ ਦੇਰ ਤੋਂ ਜੁੜੇ ਹਾਂ। ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਅਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਅਤੇ ਵੱਧ ਤੋਂ ਵੱਧ ਇੱਥੇ ਨਾਮ ਦੇ ਸਿ ਸਿਮਰਨ ਨਾਲ ਜੁੜਨ।
ਨਾਮ ਨਾਲ ਸੇਵਾ ਨਾਲ।
ਕਿੱਥੋਂ ਆਏ ਹੋ?
ਅਸੀਂ ਟੋਰਾਂਟੋ ਬਰੈਂਪਟਨ ਤੋਂ ਆਏ ਹਾਂ ਜੀ।
ਕਿੱਦਾਂ ਲੱਗ ਰਿਹਾ ਅੱਜ ਦੇਖੋ ਇਲਾਕਾ ਵਾਸੀਆਂ ਨੇ ਕਿੱਦਾਂ ਸਵਾਗਤ ਕੀਤਾ ਗਿਆ ਅੱਜ ਇਲਾਕਾ ਦਾ?
ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ ਸਵਾਗਤ ਕੀਤਾ, ਬਹੁਤ ਵਧੀਆ ਨਗਰ ਕੀਰਤਨ ਹੋਇਆ।